ਨਿਕਾਰਾਗੁਆ ਮਾਮਲੇ ਦੇ ਵਿੱਚ ਪ੍ਰਸ਼ਾਸਨ ਹੁਣ ਸਖਤੀ ਕਰਦਾ ਨਜ਼ਰ ਆ ਰਿਹਾ, ਨਾ ਸਿਰਫ ਪੰਜਾਬ ਦਾ ਪ੍ਰਸ਼ਾਸਨ ਬਲਕਿ ਗੁਜਰਾਤ ਦਾ ਪ੍ਰਸ਼ਾਸਨ ਵੀ। ਇੱਕ ਜਹਾਜ਼ ਜਿਹੜਾ ਪੈਰਿਸ ਦੇ ਨਜ਼ਦੀਕ ਇੱਕ ਹਵਾਈ ਅੱਡੇ ਉੱਤੇ ਰੋਕ ਲਿਆ ਗਿਆ, ਉਸ ਦੇ 276 ਯਾਤਰੀ 4 ਦਿਨ ਬਾਅਦ ਦੁਬਾਰਾ ਆਪੋ ਆਪਣੇ ਦੇਸ਼ ਤੇ ਆਪੋ ਆਪਣੇ ਸੂਬਿਆਂ ਦੇ ਵਿੱਚ ਭੇਜ ਦਿੱਤੇ ਗਏ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਹੁਣ ਸਖਤੀ ਵਰਤਦਾ ਪਿਆ। ਦਰਅਸਲ ਇੱਕ ਜਾਂਚ ਕਮੇਟੀ ਜਿਹੜੀ ਆ ਪੰਜਾਬ ਦੇ ਵਿੱਚ ਬਣਾ ਦਿੱਤੀ ਗਈ ਹੈ ਔਰ ਇਹ ਜਾਂਚ ਕਮੇਟੀ ਖਾਸ ਕਰਕੇ CM Bhagwant Mann ਤੇ DGP ਗੌਰਵ ਯਾਦਵ ਦੇ ਹੁਕਮਾਂ ਦੇ ਆਧਾਰ ਦੇ ਉੱਤੇ ਬਣਾਈ ਗਈ ਹੈ। ਦਿਸ਼ਾ ਨਿਰਦੇਸ਼ ਜਿਹੜੇ ਨੇ ਉਹ CM Bhagwant Mann, DGP Gaurav Yadav ਅਤੇ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਪ੍ਰਧਾਨ LK Yadav ਵੱਲੋਂ ਦਿੱਤੇ ਗਏ ਨੇ ਤਾਂ ਕਿ ਇਸ ਮਾਮਲੇ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਸਕੇ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਫਿਰੋਜ਼ਪੁਰ ਦੇ SP intelligence Randhir Kumar ਇਸ ਦੀ ਅਗਵਾਈ ਕਰਨਗੇ, ਯਾਨੀ ਕਿ ਜਿਹੜੀ ਕਮੇਟੀ ਬਣਾਈ ਗਈ ਹੈ ਉਸ ਕਮੇਟੀ ਦੀ ਅਗਵਾਈ ਕਰਨਗੇ ਰਣਧੀਰ ਕੁਮਾਰ ਨੇ, SP Firozpur ਨੇ, SP investigation Firozpur ਨੇ, ਉਹਨਾਂ ਵੱਲੋਂ ਅਗਵਾਈ ਕੀਤੀ ਜਾਵੇਗੀ। ਇਸ ਕਮੇਟੀ ਦਾ ਮੂਲ ਆਧਾਰ ਹੋਵੇਗਾ ਕਿ ਪੰਜਾਬ ਮੂਲ ਦੇ ਜਿਹੜੇ ਲੋਕ ਉਸ ਜਹਾਜ਼ ਦੇ ਵਿੱਚ ਮੌਜੂਦ ਸਨ, ਏਅਰਬਸ 340 ਦੇ ਵਿੱਚ ਜਿਹੜੇ ਮੌਜੂਦ ਸਨ, ਉਹ ਕੀ ਹਿਊਮਨ ਟ੍ਰੈਫਿਕਿੰਗ ਦਾ ਸ਼ਿਕਾਰ ਸੀ, ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਵਿਦੇਸ਼ ਜਾਣਾ ਚਾਹ ਰਹੇ ਸੀ। ਜਿਵੇਂ ਕਿ ਜਾਣਕਾਰੀ ਸਾਹਮਣੇ ਆਈ ਸੀ ਕਿ ਫਰਾਂਸ ਦੇ ਪੈਰਿਸ ਨਜ਼ਦੀਕ ਅਚਾਨਕ ਇੱਕ ਹਵਾਈ ਅੱਡੇ ਦੇ ਉੱਤੇ ਇਸ ਜਹਾਜ਼ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਇਸ ਦੇ ਅੰਦਰ ਜਿੰਨੇ ਲੋਕ ਮੌਜੂਦ ਸੀ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਔਰ ਇਲਜ਼ਾਮ ਲੱਗੇ ਸੀ ਕਿ ਇਸ ਜਹਾਜ਼ ਦੇ ਅੰਦਰ ਹਿਊਮਨ ਟ੍ਰੈਫਿਕਿੰਗ ਕੀਤੀ ਜਾ ਰਹੀ ਹੈ, ਮਨੁੱਖੀ ਤਸਕਰੀ ਕੀਤੀ ਜਾ ਰਹੀ ਹੈ, ਯਾਨੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਲੋਕਾਂ ਨੂੰ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਭੇਜਿਆ ਜਾ ਰਿਹਾ ਹੈ। ਔਰ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਨਿਕਾਰਾਗੁਆ ਜਾ ਕੇ ਇਹਨਾਂ ਲੋਕਾਂ ਨੂੰ ਅੱਗੇ ਅਮਰੀਕਾ ਦੇ ਵਿੱਚ ਦਾਖਲ ਹੋਣ ਲਈ ਛੱਡ ਦਿੱਤਾ ਜਾਵੇਗਾ। ਉਸੇ ਤਰ੍ਹਾਂ ਜਿਸ ਤਰ੍ਹਾਂ ਮੈਕਸੀਕੋ ਬਾਰਡਰ ਦੇ ਉੱਤੇ ਹੁੰਦਾ ਹੈ, ਮੈਕਸੀਕੋ ਬਾਰਡਰ ਤੋਂ ਅਮਰੀਕਾ ਦੇ ਵਿੱਚ ਦਾਖਲ ਹੁੰਦੇ ਨੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ, ਡੰਕੀ ਲਾ ਕੇ ਜਾਂਦੇ ਨੇ। ਔਰ ਉੱਥੋਂ ਹੀ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਸੀ ਕਿ ਫਰਾਂਸ ਦੇ ਨਜ਼ਦੀਕ ਪੈਰਿਸ ਦੇ ਇੱਕ ਹਵਾਈ ਅੱਡੇ ਦੇ ਉੱਤੇ ਨਿਕਾਰਾਗੁਆ ਜਾਣ ਵਾਲਾ ਜਹਾਜ਼ ਰੋਕ ਲਿਆ ਗਿਆ ਔਰ ਇਹ ਇਲਜ਼ਾਮ ਲੱਗਣ ਲੱਗੇ ਕਿ ਉਸ ਦੇ ਵਿੱਚ ਹਿਊਮਨ ਟ੍ਰੈਫਿਕਿੰਗ ਹੁੰਦੀ ਪਈ ਹੈ। ਖੈਰ, ਉਸ ਵੇਲੇ 303 ਦੇ ਕਰੀਬ ਇਸ ਜਹਾਜ਼ ਦੇ ਵਿੱਚ ਮੌਜੂਦ ਯਾਤਰੀਆਂ ਦੀ ਗਿਣਤੀ ਦੱਸੀ ਗਈ ਸੀ, ਜਿਨ੍ਹਾਂ ਦੇ ਵਿੱਚੋਂ ਬਹੁਤੇ ਜਿਹੜੇ ਨੇ ਉਹ ਭਾਰਤ ਦੇ ਦੱਸੇ ਜਾ ਰਹੇ ਸਨ। UAE ਤੋਂ ਇਹ ਜਹਾਜ਼ ਉੱਡਿਆ ਸੀ ਔਰ ਇਸ ਜਹਾਜ਼ ਦੇ ਵਿੱਚ ਬਹੁਤੇ ਕਰਕੇ ਭਾਰਤ ਮੂਲ ਦੇ ਲੋਕ ਦੱਸੇ ਜਾ ਰਹੇ ਸਨ, ਖਾਸ ਕਰਕੇ ਪੰਜਾਬੀ ਅਤੇ ਗੁਜਰਾਤੀ ਦੱਸੇ ਜਾ ਰਹੇ ਸਨ। ਔਰ ਗੁਜਰਾਤ ਸਰਕਾਰ ਵੱਲੋਂ ਵੀ ਦੂਜੇ ਪਾਸੇ ਇਸ ਉੱਤੇ ਕਾਰਵਾਈ ਕੀਤੀ ਗਈ ਹੈ, ਪਰ ਫਿਲਹਾਲ ਪੰਜਾਬ ਦੇ ਵਿੱਚ ਜਿਹੜੀ SIT ਦਾ ਗਠਨ ਕਰ ਲਿਆ ਗਿਆ, ਜਿਸ ਦੀ ਅਗਵਾਈ SP investigation Firozpur ਕਰਨਗੇ, ਜਿਨ੍ਹਾਂ ਦਾ ਨਾਮ ਰਣਧੀਰ ਕੁਮਾਰ ਹੈਗਾ ਆ। ਉਹਨਾਂ ਵੱਲੋਂ ਅਗਵਾਈ ਕੀਤੀ ਜਾਵੇਗੀ ਔਰ ਵੱਖ-ਵੱਖ ਸੂਬਿਆਂ ਦੇ ਉੱਚ ਅਧਿਕਾਰੀ ਜਿਹੜੇ ਪੁਲਿਸ ਦੇ, ਉਹ ਵੀ ਇਸ ਟੀਮ ਦਾ ਹਿੱਸਾ ਨੇ। ਇਸ ਜਾਂਚ ਟੀਮ ਦੇ ਵਿੱਚ ACP civil lines Ludhiana Jagroop Kaur Bath ਵੀ ਸ਼ਾਮਿਲ ਨੇ, DSP investigation Firozpur Balkar Singh Sidhu ਸ਼ਾਮਿਲ ਨੇ, ਔਰ ਖਾਸ ਕਰਕੇ DSP ਇਨਵੈਸਟੀਗੇਸ਼ਨ ਪਟਿਆਲਾ ਦਲਬੀਰ ਸਿੰਘ ਸਿੱਧੂ ਇਸ ਜਾਂਚ ਟੀਮ ਦਾ ਹਿੱਸਾ ਨੇ। ਇਹਨਾਂ ਦੇ ਵੱਲੋਂ ਜਾਂਚ ਕੀਤੀ ਜਾਵੇਗੀ ਔਰ ਜਾਂਚ ਕਰਕੇ ਇਸ ਮਾਮਲੇ ਨੂੰ ਨੇਪਰੇ ਚਾੜ੍ਹਿਆ ਜਾਵੇਗਾ। ਜੇ ਗੱਲ ਕਰੀਏ ਗੁਜਰਾਤ ਦੀ, ਤੇ ਗੁਜਰਾਤ ਦੇ ਵਿੱਚ ਵੀ ਹਾਲਾਤ ਇਹੋ ਜਿਹੇ ਸੀ। ਗੁਜਰਾਤ ਦੇ ਵਿੱਚ ਖਾਸ ਕਰਕੇ ਜਿਹੜੇ ਲੋਕ ਦੱਸੇ ਜਾ ਰਹੇ ਨੇ ਇਸ ਜਹਾਜ਼ ਦੇ ਅੰਦਰ, ਉਹ 66 ਦੇ ਕਰੀਬ ਗਿਣਤੀ ਦੱਸੀ ਜਾ ਰਹੀ ਹੈ, ਅਨੁਮਾਨ ਲਗਾਇਆ ਜਾ ਰਿਹਾ, ਜਦਕਿ ਦੂਜੇ ਪਾਸੇ 20 ਦੇ ਕਰੀਬ ਇਹੋ ਜਿਹੇ ਗੁਜਰਾਤੀ ਲੋਕ ਨੇ ਜਿਨ੍ਹਾਂ ਦੇ ਨਾਲ CBI ਵੱਲੋਂ ਪੁੱਛ ਪੜਤਾਲ ਕੀਤੀ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਇਸ ਆਧਾਰ ਦੇ ਉੱਤੇ ਇਹਨਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਕੀਤੇ ਜਾ ਸਕਦੇ ਨੇ ਕਿ ਆਖਿਰਕਾਰ ਕਿਸ ਨੇ ਉਹਨਾਂ ਨੂੰ ਇਸ ਜਹਾਜ਼ ਦੇ ਵਿੱਚ ਬਿਠਾਇਆ ਸੀ, ਉਹਨਾਂ ਦਾ ਇਮੀਗ੍ਰੇਸ਼ਨ ਏਜੰਸੀ, ਕਿਹੜੀ ਇਮੀਗ੍ਰੇਸ਼ਨ ਏਜੰਸੀ ਦੇ ਨਾਲ ਉਹਨਾਂ ਦਾ ਸੰਬੰਧ ਸੀ, ਕਿਹਨਾਂ ਨਾਲ ਤਾਲੁਕ ਸੀਗਾ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਗੁਜਰਾਤ ਦੇ ਵਿੱਚ ਇੱਕ ਇਹੋ ਜਿਹੀ ਗੈਰ ਕਾਨੂੰਨੀ ਏਜੰਸੀ ਹੈਗੀ ਹੈ ਇਮੀਗ੍ਰੇਸ਼ਨ ਦੀ, ਜਿਨ੍ਹਾਂ ਦੇ ਉੱਤੇ ਉਹਨਾਂ ਨੂੰ ਪਹਿਲਾਂ ਹੀ ਸ਼ੱਕ ਹੈਗਾ ਤੇ ਹੋ ਸਕਦਾ ਕਿ ਉਸ ਦੀ ਸ਼ਮੂਲੀਅਤ ਇਹਨਾਂ ਲੋਕਾਂ ਦੇ ਨਾਲ ਹੋਵੇ, ਗੁਜਰਾਤੀ ਲੋਕਾਂ ਦੇ ਨਾਲ ਹੋਵੇ। ਉੱਥੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਕਈ ਏਜੰਸੀਜ਼ ਨੇ ਜਿਨ੍ਹਾਂ ਦੇ ਉੱਤੇ ਸ਼ੱਕ ਜਤਾਇਆ ਜਾ ਸਕਦਾ ਆ, ਪਰ ਫਿਲਹਾਲ ਇਸ ਜਾਂਚ ਕਮੇਟੀ ਨੂੰ ਜਲਦ ਤੋਂ ਜਲਦ ਰਿਪੋਰਟ ਅਦਾਲਤ ਵਿੱਚ ਸੌਂਪਣ ਦੇ ਨਿਰਦੇਸ਼ ਦਿੱਤੇ ਗਏ ਨੇ। ਉਹਨਾਂ ਨੂੰ ਕਿਹਾ ਗਿਆ ਕਿ ਸਾਫ਼ ਤੌਰ ਦੇ ਉੱਤੇ ਇਹਨਾਂ ਰਿਪੋਰਟਸ ਦੇ ਆਧਾਰ ਦੇ ਉੱਤੇ ਕਾਰਵਾਈ ਜਲਦ ਕੀਤੀ ਜਾਵੇ, ਕਿਉਂਕਿ ਸਰਹੱਦ ਪਾਰ ਦਾ ਇਹ ਮਾਮਲਾ ਹੈਗਾ ਆ, ਅੰਤਰਰਾਸ਼ਟਰੀ ਪੱਧਰ ਦਾ ਇਹ ਮਾਮਲਾ ਹੈਗਾ ਔਰ ਹਿਊਮਨ ਟ੍ਰੈਫਿਕਿੰਗ ਦਾ ਮਾਮਲਾ ਹੈਗਾ ਔਰ ਜ਼ਾਹਿਰ ਤੌਰ ਦੇ ਉੱਤੇ ਇਹਨਾਂ ਰਿਪੋਰਟਸ ਦੇ ਆਧਾਰ ਦੇ ਉੱਤੇ ਉਹਨਾਂ ਏਜੰਸੀਜ਼ ਨੂੰ ਕਾਬੂ ਕੀਤਾ ਜਾ ਸਕਦਾ, ਉਹਨਾਂ ਲੋਕਾਂ ਨੂੰ ਕਾਬੂ ਕੀਤਾ ਜਾ ਸਕਦਾ ਜਿਹੜੇ ਇਹੋ ਜਿਹੇ ਗੈਰ ਕਾਨੂੰਨੀ ਧੰਦਿਆਂ ਦੇ ਵਿੱਚ ਸ਼ੁਮਾਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਖੁਲਾਸੇ ਇਹਨਾਂ ਰਿਪੋਰਟਸ ਦੇ ਵਿੱਚ ਹੋਣਗੇ, ਇਹ ਸਮਾਂ ਦੱਸੇਗਾ, ਪਰ ਫਿਲਹਾਲ ਪੰਜਾਬ ਸਰਕਾਰ ਵੱਲੋਂ ਖਾਸ ਕਰਕੇ CM Bhagwant Mann ਤੇ DGP ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦੇ ਹੋਏ ਇੱਕ SIT ਦਾ ਗਠਨ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਆਖਿਰਕਾਰ ਉਹ ਲੋਕ ਕੌਣ ਸਨ, ਕਿਹੜੇ ਏਜੰਟ ਦੇ ਨਾਲ ਮਿਲ ਕੇ ਉਹਨਾਂ ਨੇ ਇਸ ਜਹਾਜ਼ ਦੇ ਵਿੱਚ ਪੈਰ ਰੱਖੇ ਔਰ ਇਹ ਜਹਾਜ਼ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਕਿਉਂ ਜਾ ਰਿਹਾ ਸੀ ਔਰ ਖਾਸ ਕਰਕੇ ਨਿਕਾਰਾਗੁਆ ਜਾ ਕੇ ਕੀ ਲੋਕਾਂ ਵੱਲੋਂ ਜਹਾਜ਼ ਤੋਂ ਉਤਰਨ ਤੋਂ ਬਾਅਦ ਅਮਰੀਕਾ ਦੇ ਵਿੱਚ ਦਾਖਲ ਹੋਣਾ ਸੀ ਜਾਂ ਫਿਰ ਕਿਤੇ ਹੋਰ, ਇਹ ਸਾਰਾ ਕੁਝ ਰਿਪੋਰਟਸ ਤੇ ਜਾਂਚ ਤੋਂ ਬਾਅਦ ਪਤਾ ਲੱਗੇਗਾ। ਜੋ ਵੀ ਹੋਏਗਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.